ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ ਮੇਰੇ ਨਾਲ ਸਾਬਕਾ ਮੰਤਰੀ ਤੇ ਸ਼ੂਲ ਕਾਸਟ ਜਿਹੜਾ ਕਿ ਪੂਰੇ ਦੇਸ਼ ਦਾ ਸਾਡਾ ਕਮਿਸ਼ਨ ਹੈ ਉਸ ਦੇ ਚੇਅਰਮੈਨ ਰਹੇ ਰਾਜਪਾਲ ਬੇਰਕਾ ਜੀ ਸਾਡੇ ਸਾਬਕਾ ਐਮਐਲਏ ਤੇ ਸਾਬਕਾ ਆਈਐਸ ਡੀਸੀ ਸੇਮ ਸਿੰਘ ਪੀਸੀਜੀ ਮੇਰੇ ਨਾਲ ਸਤਨਾਮ ਸਿੰਘ ਗਿੱਲ ਜੀ ਜਿਹੜੇ ਕਿ ਇੱਕ ਸੋਸ਼ਲ ਐਕਟੀਵਿਸਟ ਹੈ ਇਹ ਧਰਿਤ ਵਰਗ ਤੇ ਕੰਮ ਕਰ ਰਹੇ ਤੇ ਸਾਡੇ ਸਾਬਕਾ ਐਮਐਲਏ ਹਰਮਿੰਦਰ ਗਿੱਲ ਸਾਹਿਬ ਜੀ ਸਾਡੇ ਸਾਬਕਾ ਐਮਐਲਏ ਤੇ ਸਾਫਕਾ ਐਮਪੀ ਸਾਹਿਬ ਮੁਹੰਮਦ ਸ਼ਰੀਫ ਜੀ ਹੋਰ ਸਾਰੇ ਲੀਡਰ ਸਹਿਬਾਨ ਮੇਰੇ ਨਾਲ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਐਸੀ ਤੁਹਾਡੇ ਨਾਲ ਜੋ ਐਸੀ ਕੰਮ Dalit ਵਰਗ ਵਾਸਤੇ ਜਾਂ ਇਹਨਾਂ ਨਾਲ ਸੰਬੰਧਿਤ ਸ਼ੁਰੂ ਕੀਤੇ ਸੀ ਉਹਨਾਂ ਦੀ ਗੱਲ ਕਰਨੀ ਹੈ ਕਰਮਚਾਰੀਆਂ ਦੀ ਗੱਲ ਕਰਨੀ ਹੈ ਕੁਝ ਤੇ ਆਕਰ ਦੇ ਵਿੱਚ ਆਸ਼ੂ ਜੀ ਬਾਰੇ ਐਸੀ ਗੱਲ ਕਰਾਂਗੇ ਸੋ ਸਭ ਤੋਂ ਪਹਿਲਾਂ ਤਾਂ ਮੈਂ ਕੇਜਰੀワਲ ਜੀ ਨੂੰ ਉਹਨਾਂ ਦਾ ਵਾਅਦਾ ਯਾਦ ਕਰ ਯਾਦ ਕਰਾਉਣਾ ਚਾਹੁੰਦਾ ਤੇ ਤੁਹਾਡੇ ਰਾਹੀਂ ਉਹਨਾਂ ਤੋਂ ਮੰਗ ਕਰਦਾ ਕਿ ਇਸ ਦਾ ਜਵਾਬ ਦੇਣ ਕਿ ਉਹਨਾਂ ਨੇ ਪੰਜਾਬ ਦੇ ਨਾਲ ਵਾਅਦਾ ਕੀਤਾ ਸੀ ਪੰਜਾਬ ਦੇ ਦਲਿਤ ਵਰਗ ਦੇ ਨਾਲ ਵਾਅਦਾ ਕੀਤਾ ਸੀ ਕਿ ਡਿਪਟੀ ਸੀਐਮ ਦਲਿਤ ਹੋਏਗਾ ਤੇ ਨਾਲ ਨਾਲ ਹਿੰਦੂ ਵਰਗ ਨੂੰ ਵੀ ਡਿਪਟੀ ਸੀਐਮ ਦੇ ਇਹਨਾਂ ਨੇ ਦਿਖਾਏ ਸੀ ਸੁਪਨੇ ਸੋ ਮੈਂ ਪੁੱਛਣਾ ਚਾਹੁੰਦਾ ਕਿ ਕਿਆ ਕਾਰਨ ਹੈ ਕਿ ਇਹਨਾਂ ਨੇ ਡਿਪਟੀ ਸੀਐਮ ਦਲਿਤ ਨਹੀਂ ਲਗਾਇਆ ਜਾਂ ਹਿੰਦੂ ਨਹੀਂ ਲਗਾਇਆ ਦਰ ਕੇ ਕਾਂਗਰਸ ਨੇ सीएम ਵੀ ਦਿੱਤਾ ਡਿਪਟੀ ਸੀਐਮ ਹਿੰਦੂ ਵੀ ਦਿੱਤਾ ਤੇ ਸਾਰੇ ਵਰਗਾਂ ਦਾ ਸਨਮਾਨ ਕੀਤਾ ਤੇ ਇਹ ਦਲਿਤ ਵਰਗ ਦੇ ਨਾਲ ਬੈਰ ਕਿਉਂ ਰੱਖਦੇ ਐ ਮੈਂ ਅੱਜ ਕੇਜਰੀਵਾਲ ਸਾਹਿਬ ਤੋਂ ਪੁੱਛਣਾ ਚਾਹੁੰਦਾ ਉਦੋਂ ਤਾਂ ਬਹੁਤ ਵਾਅਦਾ ਦਿੱਤਾ ਸੀ ਕਿ ਜੀ ਡਿਪਟੀ ਸੀਐਮ ਦਲਿਤ ਹੋਗਾ ਫਿਰ ਪਾਰਲੀਮੈਂਟ ਦਾ ਇਲੈਕਸ਼ਨ ਆਇਆ ਉਹਰੇ ਜਿਨ੍ਹਾਂ ਨੇ ਫੇਰ ਕਿਹਾ ਕਿ ਅਸੀਂ ਹੂੰ ਡਿਪਟੀ ਸੀਐਮ ਦਲਿਤ ਕਰਦਾਂਗੇ ਅੱਜ ਪੇਰ ਇਲੈਕਸ਼ਨ ਆਇਆ ਅੱਜ ਤੱਕ ਇਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਤੇ ਦਲਿਤ ਵਰਗ ਨੂੰ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਹਰ ਜਿਹੜਾ ਕੰਮ ਹੈ ਦਲਿਤ ਵਰਗ ਦੇ ਨਾਲ ਸੰਬੰਧਿਤ ਉਹਦੇ ਤੇ ਇਹਨਾਂ ਨੇ ਕਾਟੀ ਮਾਰੀ ਹੈ ਉਸ ਨੂੰ ਇਗਨੋਰ ਕੀਤਾ ਇੱਥੇ ਤੱਕ ਕਿ ਦਲਿਤ ਵਰਗ ਦੇ ਨਾਲ ਸੰਬੰਧਿਤ ਜਿਹੜੇ ਪੀਰ ਪਗੰਬਰ ਗੁਰੂ ਹੋਏ ਐ ਉਹਨਾਂ ਦੇ ਪ੍ਰੋਗਰਾਮਾਂ ਤੇ ਵੀ ਜਾਣਾ ਪਸੰਦ ਨਹੀਂ ਕਰਦੇ ਕੱਲ ਸਤਿਗੁਰੂ ਕਬੀਰ ਮਹਾਰਾਜ ਜੀ ਦਾ ਜਨਮ ਦਿਹਾੜਾ ਸੀਗਾ ਤੁਸੀਂ ਸਾਰੇ ਜਾਣਦੇ ਹੋ ਹਰ ਸਾਲ ਸਰਕਾਰ ਇਸ ਨੂੰ ਸਰਕਾਰੀ ਤੌਰ ਤੇ ਮਨਾਉਂਦੀ ਹੈ ਇਹ ਪੰਜਾਬ ਸਰਕਾਰ ਨੇ ਰੁਟੀਨ ਦੇ ਅਨੁਸਾਰ ਜਲੰਧਰ ਦੇ ਵਿੱਚ ਮਨਾਉਣਾ ਰੱਖਿਆ ਸੀ ਜਲੰਧਰ ਦੇ ਵਿੱਚ ਸਰਕਾਰੀ ਤੌਰ ਤੇ ਮਨਾਇਆ ਗਿਆ ਸੀ ਕਬੀਰ ਸਾਹਿਬ ਦਾ ਜਨਮ ਦਿਹਾੜਾ ਤੇ ਕੱਲ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਵੀ ਜਲੰਧਰ ਦੇ ਵਿੱਚ ਸੀ ਪਹਿਲਾਂ ਉਹ ਇੱਕ ਪਾਰਕ ਦਾ ਉਦਗਾਡਨ ਕਰਨ ਗਏ ਜਿਹੜੀ ਪਾਰਕ ਦਾ ਉਦਗਾਡਨ ਪਹਿਲਾਂ ਐਸੀ ਕਰ ਚੁੱਕੇ ਸੀ ਤੇ ਪੈਸੇ ਵੀ ਦੇ ਚੁੱਕੇ ਸੀ ਉਹ ਵੱਖਰੀ ਗੱਲ ਹੈ ਇੱਕ ਪਾਰਕ ਬਲਟਨ ਪਾਰਕ ਦੇ ਵਿੱਚ ਉਤਰਿਆ ਜਹਾਜ਼ ਤੇ ਹੈਲੀਕਾਪਟਰ ਤੇ ਉੱਥੋਂ 2 ਕਿਲੋਮੀਟਰ ਦੂਰ ਇੱਕ ਫੈਕਟਰੀ ਵਿੱਚ ਜਾਣਾ ਸੀ ਇਹਨਾਂ ਨੇ ਹੈਲੀਕਾਪਟਰ ਤੇ ਹੀ 2 ਕਿਲੋਮੀਟਰ ਦਾ ਸਫ਼ਰ ਕੀਤਾ ਦਵਾਰੇ ਉੱਤੇ ਉਤਰ ਗਏ ਉਹਦੇ ਨਾਲ ਸਿਰਫ 1 ਕਿਲੋਮੀਟਰ ਤੇ ਉਹ ਜਗ੍ਹਾ ਸੀ ਜਿੱਥੇ ਸਰਕਾਰੀ ਤੌਰ ਤੇ ਮਨਾਇਆ ਜਾ ਰਿਹਾ ਸੀ ਸਤਗੁਰ ਕਬੀਰ ਸਾਹਿਬ ਮਹਾਰਾਜ ਜੀ ਦਾ ਜਨਮ ਦਿਹਾੜਾ ਉੱਥੇ ਨਹੀਂ ਵਰ ਗਏ ਉੱਥੇ ਮੰਦਰ ਹੈ ਮੰਦਰ ਦੇ ਵਿੱਚ ਇਹਨਾਂ ਨੇ ਟਾਈਮ ਦਿੱਤਾ ਹੋਇਆ ਸੀ ਕਬੀਰ ਸਾਹਿਬ ਦਾ ਕਿ ਜੀ ਅਸੀਂ ਇੱਥੇ ਆਵਾਂਗੇ ਲੋਕ ਸੰਗਤਾਂ ਡਿੱਗਦੀਆਂ ਰਹੀਆਂ ਮੈਂ ਗਿਆ ਮੈਂ ਕਿਹਾ ਚਲੋ ਮੈਂ ਜਾਂਦਾ ਮੈਂ ਵੀ ਉਹਨਾਂ ਨਾਲ ਗੱਲ ਕਰਾਂਗਾ ਕਿ ਜੀ ਪੰਜਾਬ ਸਰਕਾਰ ਸੀ ਜਦੋਂ ਜਦੋਂ ਸਾਡੀ ਸਰਕਾਰ ਸੀ ਐਸੀ ਕਬੀਰ ਸਾਹਿਬ ਦੇ ਨਾਮ ਤੇ ਪਵਨ ਬਣਾਉਣ ਲਈ ਜਲੰਧਰ ਦੇ ਵਿੱਚ ਜਗ੍ਹਾ ਦਿੱਤੀ ਸਤਿਗੁਰੂ ਕਬੀਰ ਸਾਹਿਬ ਦਾ ਪਵਨ ਬਣਾਉਣ ਵਾਸਤੇ 10 ਕਰੋੜ ਰੁਪਇਆ ਪਹਿਲਾਂ ਆਇਆ ਤੇ 2 ਕਰੋੜ ਰੁਪਇਆ ਫੇਰ ਆਇਆ ਸਾਡੀ ਸਰਕਾਰ ਦੇ ਵਿੱਚ 12 ਕਰੋੜ ਰੁਪਇਆ ਦਿੱਤਾ ਉਹ ਪਵਨ ਬਣ ਗਿਆ ਮੈਂ ਵੀ ਗਿਆ ਕਿ ਜੀ ਕੇ ਕੇਜਰੀਵਾਲ ਸਾਹਿਬ ਨੇ ਆਣਾ ਜਲੰਧਰ ਦਾ ਮੈਂ ਐਮਪੀ ਐ ਮੈਂ ਉਹਨਾਂ ਨੂੰ ਉਹਨਾਂ ਕੋਲ ਮੰਗ ਰੱਖੂਗਾ ਕਿ ਤੁਸੀਂ ਪੈਸੇ ਦਿਓ ਜੀ ਅਸੀਂ ਹੋਰ ਇੱਥੇ ਤਰੱਕੀ ਕਰਾ ਸਕੀਏ ਲੇਕਿਨ ਪਤਾ ਨਹੀਂ ਇਹਨਾਂ ਨੂੰ ਕਿਉਂ ਮੁਸਕ ਮਾਰਦਾ ਸਾਡੇ ਗਰੀਬ ਲੋਕਾਂ ਤੋਂ ਕਿ ਉੱਥੇ ਆਏ ਨਹੀਂ ਲੋਕ ਦੇਖਦੇ ਰਹਿ ਗਏ ਸੁਨੇਹਾ ਆ ਗਿਆ ਕਿ ਉਹਨਾਂ ਨੇ ਨਹੀਂ ਆਣਾ ਮੈਂ ਆਖਰ ਨੂੰ ਆਪਣੇ ਫੰਡ ਤੋਂ ਜਿਹੜਾ ਕਿ ਸਰਕਾਰ ਦਾ ਜਿਹੜਾ ਕਿ ਲੋਕਾਂ ਦਾ ਹੀ ਫੰਡ ਹੈ ਲੋਕਾਂ ਨੇ ਮੈਨੂੰ ਐਮਪੀ ਚੁੜਿਆ ਉਹਦੇ 'ਚ 25 ਲੱਖ ਰੁਪਇਆ ਕੱਢ ਉੱਥੇ ਹਸਪਤਾਲ ਹੈ ਚੈਰੀਟੇਬਲ ਹਸਪਤਾਲ ਕਬੀਰ ਸਾਹਿਬ ਦੇ ਨਾਮ ਤੇ ਉਹਦੇ ਲਈ ਦਿੱਤਾ ਹੈ ਲੇਕਿਨ ਨਾ ਇਹ ਉੱਥੇ ਗਏ ਬਾਅਦ ਦੇ ਵਿੱਚ ਸ਼ਰਮੋ ਸਰਮੀ ਉੱਥੇ ਜਿਹੜੇ ਭਗਤਜੀਵ ਇਹਨਾਂ ਦੇ ਐਮਐਲ ਹੁਣ ਮੰਤਰੀ ਹੈ ਉਹਨਾਂ ਨੇ ਵੀ ਕੋਈ ਮਹਿਕਮਾਨੀ ਦਿੱਤਾ ਵਾ ਬਸ ਇਹ ਹੈ ਕਿ ਇੱਕ ਮੰਤਰੀ ਦਾ ਅਦਰਜਾ ਦਿੱਤਾ ਵਾ ਕੋਈ ਚਾਚੇ ਦਾ ਮਹਿਕਮਾ ਨਹੀਂ ਹੈ ਉਹਨਾਂ ਨੇ ਫਿਰ ਡੀਸੀ ਨਾਲ ਲੈ ਕੇ ਸ਼ਰਮੋ ਸਰਮੀ ਮੇਰੇ ਬਰਾਬਰ ਦਾ 25 ਲੱਖ ਰੁਪਏ ਦਾ ਨੋਟ ਦਿੱਤਾ ਲੇਕਿਨ ਮੈਂ ਪੁੱਛਣਾ ਚਾਹਦਾ ਹਾਂ ਕਿ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੁਹਾਨੂੰ ਗਰੀਬ ਲੋਕਾਂ ਦੇ ਪ੍ਰੋਗਰਾਮਾਂ ਤੋਂ ਕਿਆ ਮੁਸਕ ਮਾਰਦਾ ਹੈ ਤੁਸੀਂ ਕਿਉਂ 1 ਕਿਲੋਮੀਟਰ ਦੇ ਮੁੜਿਆ ਇਹ ਟਾਈਮ ਦੇ ਕੇ ਕਿਉਂ ਉੱਥੇ ਨਹੀਂ ਗਏ ਤੇ ਕਿਉਂ ਉਹਨਾਂ ਵਾਸਤੇ ਇੱਕ ਚੰਗੀ ਕੋਈ ਗਰਾਂਟ ਜਾਂ ਕੋਈ ਪ੍ਰੋਗਰਾਮ ਤੁਸੀਂ ਅਨਾਉਂਸ ਨਹੀਂ ਕੀਤਾ ਇਹ ਤਾਂ ਹੋ ਗਈ ਕਬੀਰ ਸਾਹਿਬ ਦੀ ਹੁਣ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਹਾਂ ਕਿ ਭਗਵਾਨ ਸ੍ਰੀ ਵਾਲਮੀਕ ਜੀ ਮਹਾਰਾਜ ਜੀ ਦਾ ਰਾਮ ਤੀਰਥ ਸਥਾਨ ਹੈ ਅਮਰਸਰ ਦੇ ਵਿੱਚ ਅਭੇਰ ਕਾ ਸਾਹ ਬੈਠੇ ਨਾਲ ਬੈਠੇ ਤਾਂ ਸੇਮ ਸਿੰਘ ਬੀ ਸੀ ਜੀ ਸਾਡੀ ਸਰਕਾਰ ਸੀ ਅਸੀਂ 80 ਕਰੋੜ ਰੁਪਇਆ ਮੈਂ ਉੱਥੇ ਚੈੱਕ ਦਿੱਤਾ ਭਗਵਾਨ ਵਾਲਮੀਕ ਜੀ ਦੀ ਪੂਰੀ ਉਹਨਾਂ ਦੀ ਜੀਵਨੀ ਨੂੰ ਦਰਸਾਉਣ ਵਾਸਤੇ ਇੱਕ ਪਨੋਰਮਾ ਬਣਵਾਇਆ ਉਹਦਾ ਮੈਂ ਨਹੀਂ ਪੱਥਰ ਰੱਖ ਕੇ ਆਇਆ ਬਾਜੂ ਦਾ ਘਟਣ ਹੋਇਆ ਤੇ ਉੱਥੇ ਮੈਂ ਇੱਕ ਆਈਟੀਆਈ ભગવાન ਬਾਣੀ ਗੀਦੇ ਨਾਮ ਤੇ ਖੋਲੀ ਜਿਹੜੀ ਚੱਲ ਰਹੀ ਹੈ ਉੱਥੇ ਜਿਹੜਾ ਸਰੋਵਰ ਹੈ ਉਹਦੇ ਵਾਸਤੇ 4 ਕਰੋੜ ਰੁਪਇਆ ਦਿੱਤਾ ਸਰੋਵਰ ਦੀ ਸਫਾਈ ਵਾਸਤੇ ਮਸ਼ੀਨਾ ਲੁਆਈਆਂ ਇਹ ਅਸੀਂ 3 ਮਹੀਨੇ ਚ ਕੰਮ ਕੀਤੇ ਐ ਤੇ ਅੱਜ ਸਾਢੇ 3 ਸਾਲ ਹੋ ਗਏ ਐ ਉੱਥੇ ਗੰਦਗੀ ਫੈਲ ਰਹੀ ਹੈ ਨਾ ਤਾਂ ਪਾਣੀ ਸਫਾਈ ਕਰਨ ਲਈ ਮਸ਼ੀਨਾ ਚੱਲ ਰਹੀ ਹੈ ਜਿਹੜਾ ਪਨੋਰਮਾ ਬਣਾਇਆ ਤੇ ਜਿਹੜੀ ਉੱਥੇ ਪੂਰੀ ਆਰਗੇਨਾਈਜੇਸ਼ਨ ਸਰਕਾਰ ਕੋਲ ਹੈ ਉਹਦੇ ਜਿੰਨੇ ਕਰਮਚਾਰੀ ਹੈ ਉਹਨਾਂ ਨੂੰ ਇਹਨਾਂ ਨੇ 5 ਮਹੀਨੇ ਤੋਂ ਤਨਖਾਹ ਨਹੀਂ ਦਿੱਤੀ ਤੇ ਜਿੱਥੇ ਡਿਵੈਲਪਮੈਂਟ ਦੇ ਕੰਮ ਐ ਸੀ ਛੱਡ ਗਏ ਉੱਥੇ ਹੀ ਰੁਕੇ ਹੋਏ ਐ ਮੈਂ ਫੇਰ ਪੁੱਛਣਾ ਚਾਹੁੰਦਾ ਕਿ ਤੁਹਾਡੀ ਪੁਰਤਕਲੀਕ ਕੀ ਐ ਗਰੀਬ ਪਰਿਵਾਰਾਂ ਦੇ ਗਰੀਬ ਜਾਤੀਆਂ ਦੇ ਜਿੱਥੇ ਉਹਨਾਂ ਦੀ ਆਸ ਹੈ ਤੁਸੀਂ ਉੱਥੇ ਕਿਉਂ ਨਹੀਂ ਕੰਮ ਕਰਦੇ ਉਹ ਵੀ ਕੰਮ ਰੋਕਿਆ ਪਿਆ ਐ ਇਸ ਤੋਂ ਅੱਗੇ ਗੁਰੂ ਰਵਿਦਾਸ ਜੀ ਮਹਾਰਾਜ 13 ਬੱਲਾ ਜਦੋਂ ਮੈਂ ਮੁੱਖ ਮੰਤਰੀ ਬਣਿਆ ਬੇਕਾ ਸਾਹਿਬ ਨਾਲ ਸੀ ਤੇ ਸੇਮ ਡੀਸੀ ਜੀ ਤੇ ਹੋਰ ਸਾਡੇ ਉੱਥੇ ਦੇ ਲੀਡਰ ਸਾਹਿਬਾਨ ਐਸੀ ਪੂਰੀ ਕੈਬਨਿਟ ਉੱਤੇ ਗਈ 25 ਕਰੋੜ ਰੁਪਏ ਦਾ ਚੈੱਕ ਬਾਬਾ ਜੀ ਦੇ ਅਸੀਂ ਹੱਥ ਵਿੱਚ ਫੜਾ ਕੇ ਆਏ ਤੇ ਉਹਨਾਂ ਦੇ ਖਾਤੇ ਵਿੱਚ ਪੈਸੇ ਜਮ੍ਹਾਂ ਕਰਾ ਦਿੱਤੇ ਕਮੇਟੀ ਬਣਾਤੀ ਡੀਸੀ ਬਾਬਾ ਜੀ ਉਹਦੇ ਚੇਅਰਮੈਨ ਬਣਾ ਦੇ केजी गुरु रविदास जी दी ਬਾਣੀ ਦਾデア ਐਂਡ ਸੈਂਟਰ ਇੱਥੇ ਬਣਾਇਆ ਜਾਏਗਾ 100 ਕਰੋੜ ਰੁਪਏ ਲੱਗੇ ਅੱਜ 3.5 ਸਾਲ ਹੋ ਗਏ ਆ ਪਿਛਲੀਆਂ ਬੋਟਾਂ ਪਾਰਲੀਮੈਂਟ ਦੀਆਂ ਆਈਆਂ ਤਾਂ ਇਹ ਦੁਬਾਰੇ ਉਹੀ ਚੱਕ ਲੈ ਕੇ ਚਲੇਗੀ ਪੈਸੇ ਵਾਪਸ ਲੈ ਲੈ ਸੀਨਾ ਨੇ ਬਾਬਾ ਜੀ ਇਹ ਕਹਿੰਦੇ ਇਹ ਤਾਂ ਚੰਨੀ ਆਲਾ ਹੀ ਆ ਸਾਡਾ ਇਹ ਤੁਸੀਂ ਦੱਸੋ ਪਿਆ ਲੈ ਕੇ ਆਏ ਇਹ ਪੈਸੇ ਜਮ੍ਹਾਂ ਕਰਾਤੇ ਅੱਜ ਤੱਕ 3.5 ਸਾਲ ਹੋ ਗਏ ਆ ਨਾ ਕੋਈ ਇਟਲਾਈ ਨਾ ਕੋਈ ਪ੍ਰੋਗਰਾਮ ਲਿਖਿਆ ਨਾ ਕੁਝ ਕੀਤਾ 25 ਕਰੋੜ ਰੁਪਈਆ ਇਸੇ ਤਰ੍ਹਾਂ ਲੈਪਸ ਹੋ ਗਏ 100 ਤਾਂ ਕਿਹਾ ਦੇਣਾ ਸੀ ਉਹ ਵੀ ਨਹੀਂ ਲਗਾਏ ਮੈਂ ਫੇਰ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ ਤੁਹਾਡਾ Dalit ਵਰਗ ਦੇ ਨਾਲ ਤੁਹਾਨੂੰ ਤਕਲੀਫ ਕੀ ਆਏ ਤੁਸੀਂ ਉਹਨਾਂ ਦੇ ਕੰਮ ਕਿਉਂ ਰੋਕਦੇ ਹੋ ਕਿਉਂ ਤੁਸੀਂ ਅੰਬੇਦਕਰ ਸਾਹਿਬ ਦੇ ਕੰਮ ਰੋਕਦੇ ਹੋ ਅਗਲੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਜਦੋਂ ਐਸੀ ਮੁੱਖ ਮੰਤਰੀ ਮੈਂ ਬਣਿਆ ਸਾਡੀ ਪੂਰੀ ਟੀਮ ਆਈ ਕਾਂਗਰਸ ਪਾਰਟੀ ਦੀ ਸਰਕਾਰ ਬਣੀ ਤਾਂ ਕਪੂਰਥੜੇ ਯੂਨੀਵਰਸਿਟੀ ਹੈ ਉਹਦੇ ਵਿੱਚ ਜਿਹੜੀ ਕਿ ਟੈਕਨੀਕਲ ਯੂਨੀਵਰਸਿਟੀ ਹੈ ਉਹਦੇ ਵਿੱਚ ਮੈਂ 100 ਕਰੋੜ ਰੁਪਏ ਦੀ ਲਾਗਤ ਦੇ ਨਾਲ ਬਾਬਾ ਸਾਹਿਬ ਅੰbedkar ਸਾਹਿਬ ਦਾ ਮਿਊਜ਼ੀਅਮ ਬਣਾਉਣ ਦਾ ਨੀਂਹ ਪੱਥਰ ਰੱਖਿਆ ਜਿਹਦਾ ਕਿ ਆਹ ਫੋਟੋ ਮੈਂ ਤੁਹਾਨੂੰ ਦਿਖਾ ਰਿਹਾ ਤੇ ਮੈਂ ਤੁਹਾਨੂੰ ਚੈੱਕ ਵਾਲੀ ਫੋਟੋ ਵੀ ਦਿਖਾ ਰਿਹਾ ਆ ਤਾਂ ਚੈੱਕ ਦਿੰਦਿਆਂ ਦੀ 25 ਕਰੋੜ ਰੁਪਏ ਦਾ ਚੈੱਕ ਐਸੀ ਦਿੱਕਤਾ ਸੀ ਡੇਰਾ ਬੱਲਾ ਬਾਬਾ ਜੀ ਨੂੰ ਆ ਬਾਬਾ ਜੀ ਖੜੇ ਆ ਤੇ ਚੈੱਕ ਦੀ ਫੋਟੋ ਐ ਖਾਤੇ ਵਿੱਚ ਪੈਸੇ ਖਾਤੇ ਦੀ ਕਾਪੀ ਹੈਗੀ ਐ ਲੇਕਿਨ ਇਹਨਾਂ ਨੇ ਪੈਸਾ ਨਹੀਂ ਖਰਚਿਆ ਪਹਿਲਾਂ ਵਾਪਸ ਲੇ ਗਏ ਫਿਰ ਦੇਣਾ ਪਿਆ ਅੱਜ ਤੱਕ ਫਿਰ ਨਹੀਂ ਖਰਚਿਆ ਆ ਹੈਗੀ ਐ ਉਸ ਨੀ ਪੱਥਰ ਦੀ ਫੋਟੋ ਜਿਹੜਾ ਕਿ ਮੈਂ ਉੱਥੇ ਲਗਾਇਆ ਸੈਟ ਸਪਟਾ ਸੱਭਿਆਚਾਰਕ ਮਾਮਲੇ ਵਿਭਾਗ ਪੰਜਾਬ ਆਈਕੇ ਗੁਜਰਾਤ ਪੰਜਾਬ ਟੈਕਨੀਕਲ ਯੂਨੀਵਰਸਿਟੀ ਕਪੂਰਥਲਾ ਵਿਖੇ ਬਾਬਾ ਸਾਹਿਬ ਦੀ ਇਮਰਾਉ ਅੰਬੇਦਕਰ ਮਿਊਜ਼ੀਅਮ ਦਾ ਨੀ ਪੱਥਰ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਪੰਜਾਬ ਵੱਲੋਂ ਮਿਤੀ 23 ਸਤੰਬਰ 2021 ਨੂੰ ਆਪਣੇ ਕਰਮਕਰ ਕਰ ਕਮਰਾਂ ਨਾਲ ਰੱਖਿਆ ਗਿਆ ਨਾਲ ਥੱਲੇ ਸੈਕਟਰੀ ਤੇ ਹੋਰ ਸਾਰਿਆਂ ਦੇ ਨਾਮ ਹੈ ਅੱਜ ਸਾਢੇ 3 ਸਾਲ ਹੋ ਗਏ ਹੈ ਤੁਸੀਂ ਪਿੱਛੇ ਆਪਣੇ ਫੋਟੋ ਲਗਾਉਂਦੇ ਹੋ ਅੰਬੇਦਕਰ ਸਾਹਿਬ ਦੀ ਕੇਜਰੀਵਾਲ ਸਾਹਿਬ ਸਤੋਂਤਨ ਮੁਸਕੀਉ ਮਾਰਦਾ ਤੁਹਾਨੂੰ ਤਕਲੀਫ ਕਿਉਂ ਹੈ ਸਤੋਂ ਕਿਉਂ ਤੁਸੀਂ ਜਿਹੜੇ ਤਲਿਤ ਵਰਗ ਦੇ ਸਬੰਧਤ ਕੰਮ ਸ਼ੁਰੂ ਕੀਤੇ ਐ ਉਹਨਾਂ ਨੂੰ ਕਿਉਂ ਬੰਦ ਕਰ ਰਹੇ ਹੋ ਸਾਰੇ ਕਿਉਂ ਰੋਕ ਦਿੱਤੇ ਐ ਕੰਮ ਇਹ ਜਿਹੜਾ 100 ਕਰੋੜ ਦੇ ਨਾਲ ਮਿਊਜ਼ੀਅਮ ਬਣਨਾ ਸੀ ਜਿੱਥੇ ਗੱਲ ਖੜੀ ਐ ਟੈਂਡਰ ਲੱਗਿਆ ਵਾ ਸੀ ਟੈਂਡਰ ਅਲਰਟ ਹੋ ਗਿਆ ਸਾਰਾ ਕੁਝ ਤਿਆਰ ਹੋ ਗਿਆ ਇਹਨਾਂ ਦੀ ਸਰਕਾਰ ਆ ਗਈ ਅੱਜ ਤੱਕ ਫੋਟੋ ਪਿੱਛੇ ਅbedkar ਸਾਹਿਬ ਦੀ ਲਾਂਦੇ ਆਪਣੇ ਨਾਮ ਤੇ ਉਹਨਾਂ ਦੇ ਵੋਟਾਂ ਮੰਗਦੇ ਲੇਕਿਨ ਉਹਨਾਂ ਦਾ ਮਿਊਜ਼ੀਅਮ ਉਹਨਾਂ ਦੀ ਯਾਦਗਾਰ ਬਣਾਉਣ ਤੋਂ ਪਿੱਛੇ ਹਟ ਗਏ ਮੈਂ ਇਹ ਵੀ ਪੁੱਛਣਾ ਚਾਹੁੰਦਾ ਹੈ ਕੇਜਰੀਵਾਲ ਸਾਹਿਬ ਤਕਲੀਫ ਦਾ ਦੱਸ ਦੋ ਕੀ ਹੈ ਫਿਰ ਦਲਿਤ ਵਰਗ ਦੇ ਕੰਮ ਤੁਸੀਂ ਦੇਖੋ ਰਾਈਟ ਟੂ ਐਜੂਕੇਸ਼ਨ ਆ ਬੈਠੇ ਆ ਭਾਈ ਸਾਹਿਬ ਇਹਨਾਂ ਨੇ ਕੇਸ ਪਾਇਆ ਹਾਈ ਕੋਰਟ ਦੇ ਵਿੱਚ 19 ਅਪ੍ਰੈਲ 25 ਨੂੰ ਇਹ ਅਫੀਸ਼ੀਅਲ ਲੈਟਰ ਹੈ ਹਾਈ ਕੋਰਟ ਨੇ ਫੈਸਲਾ ਕਰਤਾ ਕਿ ਜਿਹੜਾ ਕਾਂਗਰਸ ਦੀ ਸਰਕਾਰ ਮਨਮੋਹ ਸਿੰਘ ਨੇ ਰਾਈਟ ਟੂ ਐਜੂਕੇਸ਼ਨ ਦਿੱਤਾ ਸੀ ਉਸ ਨੂੰ ਲਾਗੂ ਕੀਤਾ ਜਾਵੇ ਇਹਨਾਂ ਨੇ ਚਿੱਠੀਆਂ ਤਾਂ ਕੱਢਤੀਆਂ ਕਿ ਲਾਗੂ ਕੀਤਾ ਜਾਵੇ ਲੇਕਿਨ ਇੰਪਲੀਮੈਂਟ ਅਜੇ ਤੱਕ ਨਹੀਂ ਕੀਤਾ ਅੱਜ ਤੱਕ ਕਿਸੇ ਆ ਹੁਣ ਸਾਰੀਆਂ ਐਡਮਿਸ਼ਨਾਂ ਹੋ ਕੇ ਅਟੀਆਂ ਕਿਸੇ ਪ੍ਰਾਈਵੇਟ ਅਧਾਰੇ ਦੇ ਵਿੱਚ ਕਿਸੇ 달ਿਤ ਵਰਗ ਦੇ ਬੱਚੇ ਦੀ ਇਸ ਸਕੀਮ ਦੇ ਤਹਿਤ ਇਸ ਗ੍ਰੰਥ ਦੇ ਤਹਿਤ ਕੋਈ ਐਡਮਿਸ਼ਨ ਨਹੀਂ ਹੋਇਆ। ਮੈਂ ਫਿਰ ਪੁੱਛਣਾ ਚਾਹੁੰਦਾ ਕੇਜਰੀਵਾਲ ਸਾਹਿਬ ਤਕਲੀਫ ਤੇ ਦੱਸ ਦੋ ਸਾਡੇ ਨਾਲ ਕੀ ਹੈ। ਫਿਰ ਮੈਂ ਅਗਲੀ ਗੱਲ ਤੁਹਾਨੂੰ ਦੱਸ ਰਿਹਾ। ਐਡਵੋਕੇਟ ਜਨਰਲ ਦਾ ਦਫਤਰ ਹੈ। ਚੰਡੀਗੜ੍ਹ ਦੇ ਵਿੱਚ। ਪੂਰੇ ਪੰਜਾਬ ਦਾ ਐਡਵੋਕੇਟ ਜਨਰਲ ਜਿਹੜਾ ਹੁੰਦਾ। ਮੈਂ ਕੇਜਰੀ ਆਪਣੇ ਸਾਡੇ 베ਰਕਾ ਸਾਹਿਬ ਜੀ ਮੰਤਰੀ ਸੀ ਇਹਨਾਂ ਨੇ ਪ੍ਰਪੋਜ਼ਲ ਤਿਆਰ ਕੀਤੀ ਮੈਂ ਉਹਨੂੰ ਦਸਤਖਤ ਕਰਕੇ ਫਾਈਨਲ ਕਰਤਾ ਸੀ ਪਾਸ ਕਰਤਾ ਕੈਬਨਟ ਦੇ ਵਿੱਚ ਕਿ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ 2 ਤੋਂ 200 ਵਕੀਲ ਰੱਖਿਆ ਜਾਂਦਾ ਉੱਥੇ ਵੀ ਰਿਜ਼ਰਵੇਸ਼ਨ ਦਿੱਤੀ ਜਾਵੇ ਐਸੀ ਕਾਨੂੰਨ ਬਣਾ ਕੇ ਤੇ ਨੋਟੀਫਿਕੇਸ਼ਨ ਕਰਤੀ ਇਹਨਾਂ ਨੇ ਬਾਅਦ ਰੱਖਣ ਤੋਂ ਨਾ ਕਰਤੀ ਦਲਿਤ ਵਕੀਲ ਇਕੱਠੇ ਹੋ ਕੇ ਕੋਰਟ ਵਿੱਚ ਚਲੇ ਗਏ ਕੋਰਟ ਵਿੱਚ ਇਹਨਾਂ ਨੇ ਇੱਕ ਐਫੀਡੇਵਿਟ ਦੇਤਾ ਕਿ ਜੀ Dalit ਵਰਗ ਕੋਲ ਤਾਂ ਇੰਨਾ ਦਿਮਾਗ ਨਹੀਂ ਹੁੰਦਾ ਕਿ ਉਹਨਾਂ ਦੇ ਵਕੀਲ ਐਸੀ ਰੱਖ ਸਕੀਂ ਕਿੰਦੀ ਸ਼ਰਮ ਨਾਲ ਗੱਲ ਇਹਨਾਂ ਵਾਸਤੇ ਤੇਰੇ ਅਸੀਂ ਐਜੀਟੇਸ਼ਨ ਕੀਤਾ ਆਪਣੇ ਆਪ ਜਿਹਦੇ ਕਰਕੇ ਨਾਲ ਰੱਖਣੇ ਪਏ ਲੇਕਿਨ ਆਹ ਉਹਨਾਂ ਐਡਵੋਕੇਟ ਜਨਰਲ ਬਦਲਿਆ ਨਾਲ ਦੀ ਨਾਲ ਇਹਨਾਂ ਨੇ 107 ਜਨਰਲ ਕੈਟਾਗਰੀ ਦਾ ਜਿਹੜਾ ਅਦਰ ਕੈਟਾਗਰੀ ਦਾ ਵਕੀਲ ਨੂੰ ਤਾਂ ਐਕਸਟੈਂਸ਼ਨ ਦੇ ਦਿੱਤੀ ਲੇਕਿਨ ਐਸੀ ਵਰਗ ਦੇ ਕਿਸੇ ਨੂੰ ਨਹੀਂ ਦਿੱਤਾ ਫਿਰ ਐਜੀਟੇਸ਼ਨ ਹੋਇਆ ਫਿਰ 58 ਨੌਕਰੀਆਂ ਗੱਡੀਆਂ ਜਿਹਦੇ ਚੋਂ ਖੱਤੀਓ ਭਰੀਆਂ ਬਾਕੀ ਕੋਈ ਨਹੀਂ ਭਰੀਆਂ ਮੈਂ ਫੇਰ ਪੁੱਛਣਾ ਚਾਹੁੰਦਾ ਹੈ ਕੇਜਰੀਵਾਲ ਸਾਹਿਬ ਦਲਿਤ ਵਰਗ ਨਾਲ ਦੁਸ਼ਮਣੀ ਦਾ ਦੱਸ ਦੋ ਬੈਕਵਰਡ ਕਲਾਸ ਦੇ ਨਾਲ ਦੁਸ਼ਮਣੀ ਦਾ ਦੱਸ ਦੋ ਕਿਹਾ ਤੁਸੀਂ ਹਰ ਤਰੀਕੇ ਦੇ ਨਾਲ ਆ ਜਿਹੜਾ 1000 ਰੁਪਿਆ ਇਹਨੂੰ ਪਤਾ ਕਿ ਅਮੀਰ ਲੋਕਾਂ ਨੂੰ ਤਾਂ 1000 ਰੁਪਏ ਦੀ ਲੋੜ ਹੈ ਨਹੀਂ ਲੇਕਿਨ ਗਰੀਬ ਬੀਬੀਆਂ ਨੂੰ ਤੁਸੀਂ ਤੋਖੇ ਨਾਲ ਵੇਦਾ ਕਰਕੇ 1000 ਰੁਪਿਆ ਦਮਾ ਗਏ ਉਹਨਾਂ ਨੇ ਤੁਹਾਨੂੰ ਬੋਟਾ ਪਾਤੀਆਂ ਜਾਰ ਚੋਹਣਾ ਸੀ ਗਿਆ ਤਾਂ ਮਾਂ ਨੂੰ ਪੁੱਛਿਆ ਕੁੜੀ ਨੇ ਬੀਬੀ ਵੋਟੋ ਕਿਹਨੂੰ ਵੋਟ ਕੀ ਰਪੋਣੀ ਹੈ ਕਹਿੰਦੀ ਤੇਰਾ ਮਾਮਾ 1000 ਰੁਪਿਆ ਲੈ ਕੇ ਆਏ ਕਰ ਹਰ ਮਹੀਨੇ ਆਪਾਂ ਨੇ ਕੇਜਰੀਵਾਲ ਨੂੰ ਵੋਟ ਪਾਣੀ ਹੈ ਨੂੰ ਸਾਢੇ 3 ਸਾਲ ਹੋ ਗਿਆ ਪੰਜਾਬ ਕਿਹਾ ਧੀਆਂ ਪੈਣਾ ਮਾਮਾ ਮਾਮੇ ਨੂੰ ਦੀ ਕਰੀਆਂ ਕਿ ਮਾਮਾ 1000 ਰੁਪਿਆ ਲੈ ਕੇ ਆਊਗਾ ਮੈਂ ਕਹਿੰਦਾ 40 40000 ਹੋ ਗਿਆ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਹੈ ਇਹਨਾਂ ਗਰੀਬ ਬੀਬੀਆਂ ਦਾ ਕਸੂਰ ਤਾਂ ਦੱਸੋ ਕੀ ਹੈ ਤੁਸੀਂ ਉਹਨਾਂ ਨੂੰ 1000 ਰੁਪਏ ਦਾ ਲਾਰਾ ਲਾ ਕੇ ਬੁੱਢਾ ਲੈ ਰੀਆਂ ਗਰੀਬ ਆਦਮ ਨੂੰ ਤੁਹਾਨੂੰ ਵੋਟਾਂ ਪੈ ਗਿਆ ਤੁਸੀਂ ਅੱਜ ਤੱਕ 1000 ਰੁਪਏ ਦਿੰਦੇ ਕਿਉਂ ਨਹੀਂ ਕੱਢ ਦੇਣਾ ਤੁਸੀਂ ਕਿਉਂ ਨਹੀਂ ਦਿੱਤਾ ਹੁਣ ਤੱਕ ਦਾ ਤੇ ਇਹ ਧੋਖਾ ਕਿੰਨੀ ਦੇਰ ਪੰਜਾਬ ਦੇ ਲੋਕਾਂ ਦੇ ਨਾਲ ਚੱਲੇਗਾ ਮੈਂ ਕੇਜਰੀਵਾਲ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਪਲੇਅ ਸਾਡੇ ਸਫਾਈ ਕਰਮਚਾਰੀ ਗਰੀਬ ਅਸੀਂ ਪੱਕੇ ਕਰਨ ਦਾ ਕਿ ਇਹ ਬਿੱਟੇ ਜਿਨ੍ਹਾਂ ਨੇ ਕੀਤਾ ਅਸੀਂ ਕਾਨੂੰਨ ਬਣਾ ਕੇ ਪੱਕੇ ਕਰਦੇ ਅੱਜ ਤੱਕ ਉਹਨਾਂ ਨੂੰ ਅਪੁਆਇੰਟਮੈਂਟ ਡੈਟਰ ਨਹੀਂ ਦਿੱਤੇ ਸਾਰੇ ਸਫਾਈ ਕਰਮਚਾਰੀ ਸਾਨੂੰ ਪੁੱਛਦੇ ਸੀ ਸਾਡਾ ਉਹ ਕਿਦੋਂ ਕਦੋਂ ਦੋਗੇ ਫੇਰ ਅਸੀਂ ਲਾਲ ਲੈਣ ਦੇ ਮਕਾਨ ਜਿਹਦੇ ਕਾਨੂੰਨ ਮੈਂ ਬਣਾਇਆ ਹੈ ਸਾਡੀ ਸਰਕਾਰ ਨੇ ਬਣਾਇਆ ਤੁਹਾਡੀ ਸਰਕਾਰ ਨੇ ਬਣਾਇਆ ਲੋਕੋ ਲਾ ਲੈਂਦੇ ਜਿੰਨੇ ਘਰ ਅੰਦਰ ਆਉਂਦੇ ਆ ਉਹਨਾਂ ਨੂੰ ਮੇਰਾ ਘਰ ਮੇਰੇ ਨਾਮ ਬਣਾਉਣ ਦਾ ਮੈਂ ਕਾਨੂੰਨ ਬਣਾ ਕੇ ਗਿਆ ਕਿਉਂਕਿ ਮੈਂ ਵੀ ਗਰੀਬ ਪਰਿਵਾਰਚ ਪੈਦਾ ਹੋਇਆ ਮਨੂੰ ਇਹ ਸੀ ਕਿ ਸਾਡੇ ਪਾਸ ਤਾਂ ਕੋਈ ਪ੍ਰਾਪਰਟੀ ਨਹੀਂ ਹੁੰਦੀ ਸਾਡੇ ਨੋ ਉਹ ਰਿਸਟਰੀ ਹੋ ਜਾਏਗੀ ਘਰ ਦੀ ਜਿਹੜਾ ਸਾਡਾ ਲਾਲ ਲੈਣ ਦੇ ਅੰਦਰ ਆਪਣਾ বাসੂ ਘਰ ਹੈ ਤਾਂ ਐਸੀ ਹੋਰ ਨਹੀਂ ਦਾ ਟੈਕਸ ਵੀ ਪਾ ਲਾਂਗੇ ਨੋ ਲੈ ਕੇ ਰਿਸਟਰੀ ਰੱਖੇ